ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ
ਪਿੰਡ ਦੇ
ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਏਅਰਪੋਰਟ ਦੇ ਬਿਲਕੁਲ ਲਾਗੇ ਆਪਾਂ ਵੀਡੀਓ ਬਣਾ ਰਹੇ ਬਣਾ ਰਹੇ ਆ। ਇੱਥੇ ਬਿਲਕੁਲ ਲਾਗੇ ਹੋਟਲ ਰੈਡੀਸਨ ਬਲੂ। ਤੇ ਅੱਜ ਦੇ
ਜੋ ਰਿਹਾ ਨਾ
ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਇੱਕ ਸੂਈ ਸਵਾਈ ਮੱਝ ਵੀ ਦਿਖਾਉਣੀ ਹੈ, ਜਿਹਦੇ ਕੋਲ ਦੁੱਧ ਵੀ ਚੰਗਾ ਤਿਆਰ ਮੌਕੇ ਤੇ ਦੱਸਦੇ।
ਇਧਰ ਆ ਜੀ।
ਲੋਹੀ ਮੱਝ ਆ, ਆਹ ਦੇਖ ਸਕਦੇ। ਬਾਕੀ ਅਜੇ ਸਵੇਰੇ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਪੂਰੇ ਰੱਜੇ ਰੱਜੇ ਵੀ ਨਹੀਂ ਆ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਅੰਦਾਜ਼ਾ ਲਾਵੇ। ਬਾਕੀ ਇਹ ਵੀ ਕਾਫੀ ਸਫਾਈ ਚ ਆ ਥੱਲੇ ਜਿਹੜੀ ਆ, ਚੰਗੇ ਕੱਦ ਕਾਠ ਵਾਲੀ ਆ। ਤਿੰਨ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣਾ
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਵੀਰ ਜੀ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਮੇਰਾ ਜਗਵਿੰਦਰਪਾਲ ਜੀ, ਪਿੰਡ ਅਦਲੀ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ,
ਤੇ ਆਪਣਾ ਇੱਥੋਂ ਡੇਰਾ ਪੈਂਦਾ ਰੈਡੀਸਨ ਹੋਟਲ ਹੈ, ਉੱਥੋਂ ਲਾਗੇ ਨਾਲ ਪੈਂਦਾ ਕੋਈ ਅੱਧਾ ਕਿਲੋਮੀਟਰ
ਠੀਕ। ਤੇ ਕਿਲੋਮੀਟਰ ਇੱਥੋਂ ਆਪਾਂ ਨੂੰ ਏਅਰਪੋਰਟ ਆ ਹਨਾ?
ਏਅਰਪੋਰਟ ਆ। ਸਿੱਧੀ ਸੜਕ ਆਪਣੇ ਡੇ- ਡੇਰੇ ਹੁੰਦੀ ਰੈਡੀਸਨ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਬੜਾ ਸਤੱਤਰ ਇਕਹੱਤਰ ਅਠਾਈ ਜ਼ੀਰੋ ਅਠੱਤੀ।
ਹਾਂਜੀ, ਠੀਕ ਹੈ।
ਮੇਰਾ ਹੈਗਾ ਜੋ ਇਕਿਆਸੀ ਚੁਰਾਨਵੇਂ ਪਚਾਸੀ ਸੱਠ ਚੌਂਤੀ।
ਹਾਂਜੀ, ਠੀਕ ਹੈ। ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ ਹਾਂਜੀ ਜੀ, ਰਾਤੀ ਸੂਈ ਹੈ
ਹਾਂਜੀ ਤਾਜੀ ਰਾਤੀ ਸੂਈ
ਜੇਰ ਇਹਦੀ ਪਾਈ ਜੇ
ਜੀ। ਹਾਂਜੀ, ਆਹ ਵੇਖੋ ਜੇਰ ਪਾਤੀ।
ਅੱਜ ਉਹ ਅੱਜ
ਆ, ਪ੍ਰੋਪਰ ਜੇਰ ਪਾਤੀ ਜਿਹੜੀ ਇਹਨੇ।
ਹਾਂਜੀ
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਜੇ ਤਾਜੀ ਸੂਈ ਆ, ਉਹਦੇ ਕਰਕੇ ਕੁਛ ਨਵਾਈ ਨਵੂਈ ਵੀ ਨਹੀਂ ਆ, ਤੇ ਸਵੇਰੇ ਸਵੇਰ ਦਾ ਟਾਈਮ ਆ, ਕੁਛ ਰੱਜੀ ਵੀ ਨਹੀਂ ਆ ਤੇ ਕੁਛ ਲੱਪੇ ਲੁੱਪੇ ਚ ਵੀ ਆ। ਬੱਚਾ ਕੀ ਵੀਰ ਜੀ ਮਗਰ?
ਰਾਤੀ ਸੂਈ ਬੱਚਾ ਜੀ।
ਮਗਰ ਇਹਦੇ ਬੱਚਾ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਰਾ?
ਦੁੱਧ ਵੀ ਜੀ ਇਹ ਸੋਲਾਂ ਸਤਾਰਾਂ ਅਠਾਰਾਂ ਦਾ ਹੱਥ ਦੇਊਗੀ, ਅਠਾਰਾਂ ਤੋਂ ਬਾਹਰ ਹੀ ਜਾਊ ਬਲਦੇ, ਅਠਾਰਾਂ ਤੱਕ ਜਾਵਾਂਗੇ, ਅਠਾਰਾਂ ਤੱਕ ਜਾਊਗੀ।
ਅੱਛਾ, ਮਤਲਬ ਸਤਾਰਾਂ ਅਠਾਰਾਂ ਲਾਗੇ ਜਿਹੜਾ ਚਵਾਈ ਜਾਊਗੀ। ਠੀਕ ਆ। ਤੇ ਇਹਦੀ ਚਵਾਈ ਕੀਤੀ ਕੋਈ ਅਜੇ?
ਇਹ ਰਾਤੀ ਨਾ ਪੰਜ, ਰਾਤੀ
ਚਵਾਈ ਰਾਤੀ ਕੀਤੀ ਵੀਰ ਜੀ, ਕਿੱਲੇ ਚੋਏ ਚਾਰ ਪੰਜ ਕਿਲੋ।
ਅੱਛਾ, ਠੀਕ।
ਚਾਰ ਪੰਜ ਪੰਜ ਚਾਰ ਚੋਏ ਜੇ।
ਹਾਂਜੀ
ਅੱਛਾ, ਚਾਰ ਪੰਜ ਕਿੱਲੋ ਹੌਲੀ ਕੀਤੀ ਆ।
ਹਾਂ, ਰਾਤੀ ਹੌਲੀ ਕੀਤੀ, ਰਾਤੀ
ਹਾਂਜੀ ਹਾਂਜੀ
ਠੀਕ ਹੈ।
ਸੂਈ ਗੱਲ ਪ- ਸੂਈ ਆ ਇਹ।
ਤੇ ਚਵਾ ਚੋ ਓਕੇ ਨਿਕਲਿਆ ਪੂਰਾ?
ਹਾਂਜੀ ਹਾਂ, ਚਵਾ ਪੂਰਾ ਵਧੀਆ, ਭੋਲੀ ਬਹੁਤ ਜ਼ਿਆਦੀ ਸੂਈ।
ਬਿਲਕੁਲ ਓਕੇ ਆ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ।
ਠੀਕ ਹੈ
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਬਸ ਇਹ ਆ ਕਿ ਥੋੜੀ ਲਿਬੜੀ ਲੁਬੜੀ ਆ, ਨਵਾਈ ਨਵੂਈ ਨਹੀਂ। ਲੈ ਜਾ ਵੀਰ ਜੀ। ਗਾ ਹਵਾਨਾ ਗਾਂ ਨੂੰ ਵੀ ਚੰਗਾ ਤਿਆਰ ਕੀਤਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਤਿਆਰ ਕੀਤਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਜੀ। ਮੁੱਲ ਤੇ ਜਾਇਜ਼ ਆ, ਲੋਕ ਤਾਂ ਆਪਣੇ ਜਿਹੜੇ ਗਾਈਆਂ ਦਾ ਅੱਸੀ ਅੱਸੀ ਪਚਾਸੀ ਕਰੀ ਜਾਂਦੇ ਨਾ।
ਹਾਂਜੀ ਹਾਂਜੀ।
ਮੁੱਲ ਕਰਾਂਗੇ ਇਹਦਾ ਆਪਣਾ ਪੈਂਹਠ ਤੇ ਸੱਠ ਹਜ਼ਾਰ ਦੀ ਗਾਂ ਫੜਾਵਾਂਗੇ, ਸੱਠ ਹਜ਼ਾਰ ਦਾਂਗਾ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ। ਬਾਕੀ ਮਾਨਤਾਨ ਵਿੱਚ ਹੋਰ
ਹੋਰ ਕਰ ਦਾਂਗੇ ਵੀਰ ਜੀ,
ਹਾਂ, ਕੋਈ ਮਾਨ ਤਾਂ ਕਰਾਂਗੇ, ਮਾਨ ਤਾਂ ਜ਼ਰੂਰ ਕਰਾਂਗੇ।
ਫੋਨ ਕੋਈ ਲਾਵੇ ਖੁੱਲਾ ਕਰ।
ਹੋਰ ਕਰ ਦਾਂਗੇ, ਦੋ ਹਜ਼ਾਰ ਰੁਪਇਆ ਕਰ ਦਾਂਗੇ ਹੋਰ।
ਠੀਕ ਆ, ਬਾਕੀ ਕੋਈ ਫੋਨ ਲਾਵੇ।
ਹਾਂਜੀ, ਫੋਨ ਲਾਵੇ, ਹੋਰ ਕਰ ਦਾਂਗੇ, ਕੋਈ ਨਹੀਂ ਮਾਣ।
ਫੋਨ ਲਾਵੇ
ਠੀਕ ਆ।
ਹਾਂਜੀ
ਤੇ ਹੁਣ ਇੱਕ ਗਾਂ ਬੱਚੇ ਤੋਂ ਬਿਨਾਂ ਜਿਓ।
ਹਾਂਜੀ ਵੀਰ ਜੀ।
ਉਹ ਬੱਚੇ ਵੀ ਆ।
ਠੀਕ ਹੈ ਜੀ।
ਆਹ ਵਾਲੀ ਗਾਂ ਤੇ ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹ ਕੋ ਵੀਰ ਜੀ ਅੱਠ ਕਿਲੋ ਦੁੱਧ ਅੱਠੋਂ ਬਾਹਰ ਹੀ ਹੈ, ਅੱਠ ਕਿਲੋ ਦੁੱਧ ਹੀ ਆਪਾਂ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ।
ਤੇ ਗਾਂ ਬਣੀ ਕਿ ਨਹੀਂ?
ਨਹੀਂ ਵੀਰ ਜੀ, ਗਾਂ ਨਹੀਂ ਬਣੀ, ਇਹ ਢਾਈਆਂ ਕੁ ਮਹੀਨਿਆਂ ਦੀ ਸੂਈ ਹੈ, ਦੋ ਕਿਲੋ ਦੀ।
ਅੱਛਾ, ਤੇ ਤੇ ਦੁੱਧ ਅੱਠ ਕਿੱਲੋ ਹੈਗਾ ਵਾ।
ਹਾਂ, ਦੁੱਧ ਅੱਠ ਕਿਲੋ ਹੈਗਾ।
ਤੋਰ ਦਈਏ ਫਿਰ ਇਹਨਾਂ ਵੀ ਆਪਾਂ।
ਦੁੱਧ ਦੇ
ਦੁੱਧ ਅੱਠ ਕਿਲੋ ਚਾਲੂ ਕਰਨਾ।
ਮੈਂ ਮੈਂ ਅੱਗੇ ਦੱਸ ਕੇ ਮੈਂ ਕਿਲੋ
ਹੈਗੀ ਇਹ ਵੀ ਕ੍ਰੋਸ ਚ। ਚਲੋ ਇਹ ਹੈ ਕਿ ਗਰਮੀਆਂ 'ਚ ਦੁੱਧ ਜਿਹੜਾ ਘਰ ਦਾ ਚਾਹ ਪਾਣੀ ਦਾ ਸੜੀ ਜਾਊਗੀ। ਲੈ ਜਾ ਵੀਰ ਜੀ। ਬਾਕੀ ਆ ਜਿਹੜੀ ਸੜਕ ਹੈ ਰੈਡੀਸਨ ਬਲੂ ਤੋਂ ਮੁੜਦੀ ਆ ਤੇ ਸਿੱਧੀ ਇੱਥੇ ਸਿੱਧਾ ਹੀ ਆਉਂਦੀ ਆ ਬਿਲਕੁਲ।
ਤੇ ਅੱਠ ਕਿਲੋ ਸੱਤ ਕਿਲੋ ਦੁੱਧ ਗਿਣੋ, ਸੱਤ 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 ਕਿਲੋ ਦੁੱਧ ਪੱਕਾ ਥੱਲੇ ਦੇ ਦੁੱਧ ਅੱਠ ਹੀ ਕਿਲੋ ਹੀ ਆ ਵੀ, ਸੱਤ ਕਿਲੋ ਦੁੱਧ ਚਵਾਵਾਂਗੇ।
ਤੇ ਸੱਤ ਕਿੱਲੋ ਜਿਹੜਾ ਪੱਕਾ ਵਾ। ਅੱਛਾ, ਤੇ ਉਤਰਾ ਠੰਡੀ ਤੇਰੀ ਬਿਲਕੁਲ ਠੀਕ ਆ।
ਠੰਡੀ ਤੇਰੀ ਬਹੁਤ ਜ਼ਿਆਦਾ ਜੀ, ਠੰਡੀ ਯਾਰ ਫਿਰ ਗਾਂ ਠੰਡੀ ਤੇਰੀ, ਇੱਥੇ ਮਰਜ਼ੀ ਹੱਥ ਫਿਰ ਗਾਂ, ਜਿੱਦਾਂ
ਬਹਿ ਜਾਓ ਭਾਵੇਂ ਥੱਲੇ ਬਹਿ ਜਾਓ ਇਦਾਂ ਹੀ।
ਠੀਕ ਆ।
ਮਰਜ਼ੀ ਫਿਰ ਉਹ ਗਾਂ ਨੂੰ ਤੇ ਛੱਡਣਾ ਗਾਂ ਲਾਊ।
ਤੇ ਥਣ ਥੁਣ ਪੂਰੇ ਓਕੇ?
ਥਣ ਓਕੇ, ਥਣ ਓਕੇ ਚਾਰੇ ਥਣ ਅਗਲੇ ਨਾਲ ਅਗਲਾ ਪਿਛਲਾ ਪਿਛਲਾ ਥਣ ਉਹਦਾ।
ਤੇ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ
ਮੁੱਲ ਤੇ ਵੀ ਤਾਂ ਪੰਜੀ ਕਰਦੇ ਆ ਤੇ ਬਾਈ ਹਜ਼ਾਰ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਹਾਂ ਬਾਈ, ਥੋੜੀ ਬਹੁਤ ਕਰਦਾ ਛੋੜਾ ਜੇ ਥੋੜੀ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾਵੇ। ਹਾਂਜੀ, ਆ ਮੱਝ ਵੀ ਖਾ
ਠੀਕ ਹੈ ਜੀ। ਤੇ ਮੱਝ ਵੀ ਵਿਖਾ ਦਈਏ ਹੁਣ ਇੱਕ ਇੱਕ ਜਿਹੜੀ ਆਹ ਵਾਲੀ ਮੱਝ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਦੇਖ ਸਕਦੇ ਚੰਗਾ ਵਾ, ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਬਾਕੀ ਲੋਹੀ ਮੱਝ ਆ, ਕੱਦ ਕਾਠ ਪੱਖਾਂ ਵੀ ਚੰਗੀ ਆ। ਤੇ ਹਵਾਨਾ ਵੀ ਮਗਰ ਇੱਕ ਵਾਰੀ ਦੇਖ ਸਕਦੇ ਜੇ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਵੀਰ ਜੀ, ਦੁੱਧ ਤੇਰੇ ਕੋਲ ਹੈਗਾ ਜੀ ਗਿਆਰਾਂ ਕਿਲੋ ਤੋਂ ਬਾਹਰ ਹੀ ਆ, ਤੇ ਗਿਆਰਾਂ ਕਿਲੋ ਦੁੱਧ ਚਵਾਵਾਂਗੇ, ਗਿਆਰਾਂ ਬਾਹਰ ਹੀ ਦੁੱਧ।
ਅੱਛਾ ਅੱਛਾ, ਗਿਆਰਾਂ ਕਿੱਲੋ ਦੁੱਧ ਜਿਹੜਾ ਪੱਕਾ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ।
ਦੁੱਧ ਬਾਰਾਂ ਹੀ ਕਿਲੋ ਆ, ਪਰ ਗਿਆਰਾਂ ਦੀ ਗਰੰਟੀ, ਭਾਵੇਂ ਦੋਵੇਂ ਟਾਈਮ ਜਿੱਦਾਂ ਮਰਜ਼ੀ ਕੋਈ ਚੋਵੇ, ਆਪਣੀ ਤਸੱਲੀ ਕਰੇ ਆਰਾਮ ਨਾਲ ਆਪਣੀ ਚੋਵੇ।
ਠੀਕ ਹੈ। ਅੱਛਾ, ਠੀਕ ਹੈ ਜੀ।
ਠੰਡੀ ਧੀਰੀ ਮੱਝ, ਇਹ ਗਾਈ ਆ ਸਮਝੋ। ਵੇਖੋ
ਉਹ ਬੱਚਾ ਉਹ
ਠੀਕ ਹੈ,
ਉਹ ਉੱਥੇ ਭਾਵੇਂ ਲਾ ਕੇ ਨਾ ਜਿੱਦਾਂ ਮਰਜ਼ੀ ਬਹਿ ਜਾਓ ਤੇ
ਬੱਚਾ
ਠੀਕ ਆ।
ਗਾਈ ਜੋ।
ਚਲੋ ਲੱਤ
ਹਾਂ, ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਨੇ ਸੂਈ ਨੂੰ?
ਨਹੀਂ ਜੋ ਬੱਚਾ ਵੇਖ ਲਓ, ਕੁਝ ਵੀਹਾਂ ਦਿਨਾਂ ਦੀ, ਵੀਹਾਂ ਦੀ ਹੋਊਗੀ, ਕੋਈ ਬਾਈਆਂ ਦੀ ਗੇਲੇ।
ਉਹ ਵੇਖੋ ਕੱਟੀ ਵੀਰ ਜੀ, ਵੀਹ ਕੁ ਦਿਨ ਹੋ ਗਏ ਜੋ ਸੂਈ ਨੂੰ, ਵੀਹ ਦਿਨ ਹੋ ਗਏ ਜੋ ਸੂਈ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਕੱਟੀ ਉਹਨੇ ਦਿਖਾ ਦਿੰਦੇ ਚੰਗੀ ਤਰ੍ਹਾਂ, ਪਹਿਲਾਂ ਤੋੜ ਕੇ ਦਿਖਾ ਦਈਏ ਮੱਝ ਆਪਾਂ।
ਹਾਂਜੀ ਹਾਂਜੀ, ਕੱਟੀ ਉਹ ਵਿਖਾ ਦਿਓ ਜ਼ਰੂਰ। ਹਾਂਜੀ,
ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ, ਤਸੱਲੀ ਕਰਕੇ ਖੜਨੀ ਹੈ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਆਜੋ ਲੈ ਆਓ ਜੀ ਵੀਰ ਜੀ,
ਬੱਚੇ ਵੱਲ ਜਾਂਦੀ, ਬੱਚੇ ਵੱਲ ਜਾਂਦੀ, ਬੱਚਾ ਖਤਮ ਨਾਲ।
ਲੈ ਜਾਓ। ਚਲੋ ਲੈ ਜਾਓ ਇੱਧਰ।
ਹਾਂ, ਆ ਗਈ ਨਾ ਕੱਟੀ ਦੇ।
ਬੱਚਿਆਂ ਦਾ ਬੜਾ ਕਰਦੀ ਆ।
ਹਾਂ
ਤੇ ਆਹ ਕੱਟੀ ਜਿਹੜੀ ਇਹਦੇ ਮਗਰ। ਠੀਕ ਹੈ, ਬੰਦ ਵੀਰ ਜੀ ਨੂੰ।
ਜਿਹਦਾ ਆਪਾਂ ਐਡਾ ਮੇਰੇ ਲੋਕ ਲੱਖ ਲੱਖ ਮੁੱਲ ਕਰੀ ਜਾਂਦੇ ਹਨਾ, ਤੇ ਮੁੱਲ ਇਹਦਾ ਕੋਈ ਲੱਖ ਨਹੀਂ, ਕੋਈ ਪਚਾਨਵੇਂ, ਨੱਬੇ ਹਜ਼ਾਰ ਚ ਮੱਝ ਦਾਂਗੇ।
ਹਾਂਜੀ ਹਾਂਜੀ, ਨੱਬੇ ਹਜ਼ਾਰ ਦੀ ਦੇ ਦੋਗੇ?
ਨੱਬੇ ਪੰਜ ਦੀ ਛੋਟ ਕਰਾਂਗੇ, ਪਚਾਸੀ ਹਜ਼ਾਰ ਦੀ ਮੱਝ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ,
ਬਾਕੀ ਮੌਕੇ ਤੇ ਹੋਰ ਮਾਨਤਾਨ।
ਹਾਂ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ,
ਛੋਟ ਹੋ ਜੂਗੀ ਉਹ ਤੇ ਵੀਰ ਜੀ, ਕੋਈ ਗੱਲ ਨਹੀਂ, ਮਾਨ ਤਾਨ ਤਾਂ ਹੋਣਾ
ਚਲੋ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਕਰਦਾ ਛੋਟ।
ਹੀ ਹੋਣਾ, ਤੁਹਾਨੂੰ ਪਤਾ ਹੀ ਹੈ ਫੋਨ ਕੀਤਾ।
ਤੁਹਾਨੂੰ ਪਤਾ ਮਾਨਤਾਨ ਤੇ ਹੁੰਦਾ ਹੀ ਹੈ, ਤੁਹਾਨੂੰ ਪਤਾ ਭੈਣ ਭਰਾ ਹੁੰਦਾ ਕੋਈ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂ,
ਹਾਂ, ਚੋਈਆਂ ਚੋਈਆਂ ਆਪਣਾ ਸੂਈਆਂ ਵੀਰ ਜੀ, ਜਿੱਦਾਂ
ਹਾਂਜੀ ਹਾਂਜੀ,
ਸੂਈਆਂ ਆਈਆਂ ਜਿੱਦਾਂ ਮਰਜ਼ੀ ਆਪਣੇ
ਮਰਜ਼ੀ ਦੋ ਦੋ ਟਾਈਮ ਚੋ ਕੇ ਆਪਣੀ ਚੈੱਕ ਕਰਨ,
ਠੀਕ ਆ,
ਤੋਂ ਕੋਈ ਗੱਭਣ ਨਹੀਂ ਆ,
ਚੈੱਕ ਕਰਕੇ ਲੈ ਕੇ ਜਾਣ, ਕੋਈ ਚੱਕਰ ਨਹੀਂ, ਤਸੱਲੀ ਕਰਨ
ਤਸੱਲੀ ਕਰਕੇ ਖੜਨੇ ਤੁਹਾਡੇ ਘਰੋਂ ਹਨਾ।
ਤਸੱਲੀ ਕਰੇ ਆਪਣੀ, ਹਾਂ ਪੂਰੀ ਕਰੇ ਆਪਣੀ
ਪੂਰੀ।
ਠੀਕ ਹੈ ਜੀ,
ਤਸੱਲੀ ਬਈ।
ਤੁਹਾਨੂੰ ਪਤਾ ਜਿਹਨੇ ਪੈਸੇ ਦੇਣੇ ਉਹ ਆਪਣੀ ਤਸੱਲੀ ਕਰੇ ਪੂਰੀ,
ਹਾਂ, ਅਸੀਂ ਤਾਂ ਆਪਣੀ
ਠੀਕ ਹੈ ਜੀ,
ਤਸੱਲੀ ਕਰਕੇ ਫੇਰ ਖੜੇ।
ਤਸੱਲੀ ਕੀਤੀ, ਅਗਲੇ ਬੰਦੇ ਜਿਹਨੇ ਭੈਣ ਭਰਾ ਨੂੰ ਤਸੱਲੀ ਕਰੇ ਆਪਣੀ ਪੂਰੀ, ਹਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਆ।
ਬਾਕੀ ਜਿਹੜੇ ਵੀਰ ਨੇ ਵੀ ਪਸ਼ੂ ਖੜਨਾ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।